ਨਹੀਂ ਨਹੀਂ,
ਕੋਈ ਲਾ
ਚੱਲ ਬਸ ਬਸ।
ਨਹੀਂ ਮੀਡੀਆਂ ਗੁੱਦੀਆਂ ਗਨਾਈਆਂ।
ਚੱਲ ਬਸ, ਚਲੋ ਬਸ ਕਰੋ ਬਈ।
ਆ ਨਾਲ ਲਾ ਵੀਰੇ, ਪੈ ਵੀ ਦੂਜੇ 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 ਮੋਤੀ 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 ਨਹੀਂ, ਦੂਜੇ ਰੋਡ, ਦੂਜੇ ਰੋਡ ਥੱਲੇ ਕਰੋ ਵੀਰੇ ਜਮਾ। ਹਾਂ, ਇਹ ਫਿਰ ਡਿੱਗਦੀ ਨਹੀਂ। ਨਾਲ ਲਾ।
ਆ ਵੀ ਕੱਢ ਦੋ ਝੋਲਾ ਜਿਹਾ, ਝੋਲਾ ਜਿਹਾ ਵੀ।
ਖੇਸ ਦੇ ਥੱਲੇ ਕਰ ਦੋ।
ਲੈ ਉਰਾਂ ਫੜਾ ਦੇ ਝੋਲਾ।
ਖੇਸ ਦੇ ਥੱਲੇ ਕਰ ਦੋ।
ਇੱਥੇ ਕਰ।
ਉਹ ਬੰਗ ਬੰਗ ਵਿੱਚ ਰੱਖ।
ਲੱਕੜ ਵੱਡੀ ਲਵਾ।
ਮੂਰੇ ਲਾ ਦੇ, ਮੂਰੇ ਲਾ ਦੇ, ਵੱਡੀ ਹੈ ਲੱਕੜ ਮੋਟੀ ਆ।
ਆ ਬਾਈ ਧਰ ਦੇ ਨਾਲ ਆ ਰਹੀ।
ਆ ਵੀ ਪਾ ਦੋ ਨਾਲ।
ਥੱਲੇ ਲਾ ਲਓ ਵੀਰੇ, ਥੱਲੇ।
ਥੱਲੇ ਥੱਲੇ ਜਮਾ ਥੱਲੇ ਲਾਇਓ।
ਵੀਰੇ
ਆ ਲਓ, ਪਹਿਲਾਂ ਲਾਉਣੀ
ਆ ਲਾਉਣੀ ਸੀ ਪਹਿਲਾਂ। ਪਾਰਲੀ ਸਾਈਡ ਲਾ ਦੇ, ਪਾਰਲੀ ਸਾਈਡ।
ਥੱਲੇ ਥੱਲੇ ਜੇ ਕਹਿੰਦੇ, ਥੱਲੇ ਜੇ ਲਾ। ਖਾਣਾ ਤਾਂ ਬਹੁਤ ਹੋ ਗਿਆ।
ਹੈ।
ਪੈਰਾਂ ਵਾਲੇ ਥਾਂ ਤੇ ਪਾਥੀਆਂ ਲਾ ਦੇ, ਪੈਰ ਦੇ ਦੀ
ਉਹ ਇੱਥੇ ਲਾਉਣ ਵਾਲੀਆਂ ਵੀਰੇ।
ਹਾਂ, ਇਹ ਲਾਉਣ ਵਾਲੀ।
ਜੈ ਕਰ ਕੀਰਪਾ ਕੀਏ ਕਰ ਕਿਰਪਾ ਹੋਏ ਵਿਚਾਰ ਗੁਰ ਗਾਵ ਸੋਈ ਕਰ ਗੁਰ ਜੀਵਨ ਹਰ ਰਤਨ ਗਾਵ ਮੇਰੇ ਨਿਰਮਲ ਰਤਨ ਹੋ ਮਾਰੀਐ ਸੁਖ ਸਦਾ ਸੁਖ ਹੋਇ ਰਹਾਉ। ਨਿਤ ਨਿਤ ਜੜੇ ਸਮਾਲੀਐ ਨੇਕੇ ਦੇਵਨ ਹਾਰ ਜਗਦਾਨੇ ਕੀਮਤ ਨ ਸਦਾ ਦਾਤੇ ਕਮ ਸੁਨਾਰ। ਸਮਰ ਸਾਹਾ ਲਿਖਿਆ ਮੈਂ ਕਿਰਪਾਲੂ ਤੇਰੇ ਦੇਵ ਸੱਜਣ ਅਸੀਸੜੀਆਂ ਜੋ ਹੋਵੈ ਸਹਿ ਮੇਲ ਕਰ ਕਰੇ ਹੋ ਤਹੂੰ ਧਿਆਸ ਮੇਰੇ ਨਿਤ ਪਵਨ ਸੁਰਜਨ ਹਾਰਾ ਸੁੰਦੀਏ ਨਾਨਕ ਸੇ ਤੈ ਮਨ ਰਾਗ ਆਸਾ ਮਹੱਲਾ ਪਹਿਲਾ। ਸੇ ਗੁਰ ਸੇ ਉਪਦੇਸ਼ ਗੁਰ ਗੁਰ ਏਕ ਹੋਵੇ ਸੋ ਨੇਕ ਬਾਬਾ ਜੇ ਕਰ ਕਰ ਸੇ ਕੀਰਤ ਹੋਵੇ ਸੋ ਪੈਰਾ ਵਡਾਈ ਹੋਏ ਰਹਾਉ। ਮਨ ਆਦਰ ਪਵਨ ਚਵਨ ਕਰੇ ਸਗਲ ਵਦਾਇ ਬੁਲੰਦ ਜੋਤੀ ਕੈਸੀ ਆਰਤੀ ਹੋਏ ਭਉ ਖੰਡਾ ਤੇਰੀ ਆਰਤੀ ਅਨਹਤਾ ਸਬਦ ਬਜੰਤ ਭੇਰੀ ਰਹਾਉ। ਸਹਿਸ ਤਵ ਨੈਣ ਨੈਣ ਹੈ ਤੋਹੇ ਕੋ ਸਹਿਸ ਮੂਰਤ ਨੈਣਾ ਏਕ ਤੋਈ ਸਹਿਸ ਪਦ ਬਿਮਲ ਨਾਨਕ ਏਕ ਪਦ ਗੰਧ ਬਿਨ ਸਹਿਸ ਤਵ ਗੰਧ ਵਿਚਾਰਤ ਮੋਹੀ। ਸਾਮੈ ਜੋਤ ਜੋਤ ਹੈ ਸੋਏ ਤਿਸ ਦਾ ਚਾਨਣ ਸਾਮੈ ਚਾਨਣ ਹੋਏ ਗੁਰ ਸਾਖੀ ਜੋਤ ਪ੍ਰਗਟ ਹੋਏ ਜੋਤ ਸੁਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਤ ਮਨਵੰਤ ਲੋ ਮੋਇ ਆਈ ਪਿਆਸਾ ਕਿਰਪਾ ਜਲ ਦੇ ਨਾਨਕ ਸਾਰੰਗ ਕੋ ਹੋ ਜਾਤੇ ਤੇਰਾ ਨਾਇ ਵਾਸਾ। ਰਾਗ ਗਉੜੀ ਪੂਰਬੀ ਮਹੱਲਾ ਚੌਥਾ। ਕਾਮ ਕ੍ਰੋਧ ਨਦਰ ਭਉ ਭਰਿਆ ਮਲ ਸਾਧੂ ਖੰਡ ਲਖੰਡਾ ਹੈ। ਪੂਰਬ ਲਖਤ ਲਹਿ ਗੁਰ ਪਾਇਆ ਮਨ ਹਾਲੈ ਮੰਡਲ ਮੰਡਾ ਹੈ। ਕਰ ਸਾਧੂ ਅੰਜਲੀ ਪੁਣ ਵੱਡਾ ਹੈ ਕਰ ਡੰਡੌਤ ਪੁਣ ਵੱਡਾ ਹੈ ਰਹਾਉ। ਸਾਗਤ ਹਾਰਾ ਸਾਧ ਨ ਜਾਣੈ ਤਿਨ ਅੰਤਰ ਹਉਮੈ ਕੰਡਾ ਹੈ। ਜਿਉ ਜਿਉ ਚਲੈ ਚਵੈ ਦੁਖ ਪਾਵੈ ਜਮਕਾਲ ਸਹਸਰ ਡੰਡਾ ਹੈ। ਹਰ ਜਨ ਹਰ ਹਰ ਨਾਮ ਸਮਾਣੇ ਦੁਖ ਜਨਮ ਮਰਨ ਭਵ ਖੰਡਾ ਹੈ। ਅਵਿਨਾਸੀ ਪੁਰਖ ਪਾਇਆ ਪਰਮੇਸ਼ਰ ਬਹੁ ਸੋਭ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ ਹਰ ਰਾਖ ਰਾਖ ਵਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਕਰ ਨਾਮੇ ਹੀ ਸੁਖ ਮੰਡਾ ਹੈ। ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ। ਕਰੋ ਬਿਨਾਂਤੀ ਸੁਨ ਮੇਰੇ ਮੀਤਾ ਸੰਤ ਟਹਿਲ ਕੀ ਵੇਲਾ ਇਹਾਂ ਖਾੜ ਚਲੋ ਹਰ ਲਾਹਾ ਆਗੈ ਵਸਨ ਸਹੇਲਾ। ਔਦ ਕਟੈ ਦਿਨ ਸਰੈ ਨਾਰੇ ਮਨ ਗੁਰਮਲ ਕਾ ਸਵਾਰੇ ਰਹਾਉ। ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ ਜਿਸੈ ਜਗਾਏ ਪੀਆ ਵੈ ਰਾਸਾ ਕਥ ਕਥਾ ਤਿਨ ਜਾਨੀ। ਜਾਂ ਕੋ ਆਏ ਸੋਈ ਵਹਾਜੂ ਹਰ ਗੁਰ ਤੇ ਮਨੈ ਬਸੇਰਾ ਨਿਕਰ ਮਹਿਲ ਪਾਉ ਸੁਖ ਸਹਿਜੇ ਬੋਰ ਨ ਹੋਇ ਗੋ ਫੇਰਾ। ਅੰਤਰ ਜਾਮੀ ਪੁਰਖ ਵਿਧਾਤੇ ਸਰਦਾ ਮਨ ਕੀ ਨਾਨਕ ਦਾਸ ਇਹ ਸੁਖ ਮੰਗੈ ਮੁਖ ਕਰ ਸੰਤਨ ਕੀ। ਅੰਤਰ ਜਾਮੀ ਪੁਰਖ ਵਿਧਾਤੇ ਸਰਦਾ ਨਾਨਕ ਦਾਸ ਤਿਹੈ ਸੁਖ ਮੰਗੈ, ਮੋ ਕੋ ਕਰ ਸੰਤਨ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਣੇ ਮੇਰਾ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਡਿਠਿਆਂ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਸ ਕੇ ਪਾਠ ਦਰਸ਼ਨ ਉਪਦੇਸ਼ ਜੀ ਕਾ ਧਿਆਨ ਧਰ ਖਾਲਸਾ ਜੀ ਬੋਲੋ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ ਪਿਆਰਿਆਂ, ਸਚਿਆਰਿਆਂ, ਸ਼ਹੀਦ ਸਿੰਘਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ ਬੋਲੋ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਭਰੋਸਾ ਦਾਨ, ਵਿਸਾਹ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟੱਲ ਧਰਮ ਕਾ ਜੈਕਾਰ ਖਾਲਸਾ ਜੀ ਬੋਲੋ। ਸਿੱਖਾਂ ਦਾ ਮਾਨੀ ਮਹਾਮਤ ਉੱਚੇ ਮਾਦਾ ਰਾਖਾ ਵਾਹਿਗੁਰੂ, ਹੇ ਨਿਮਾਣਿਆਂ ਦੇ ਮਾਣ, ਨਿਓਟਿਆਂ ਦੇ ਓਟ, ਨਿਆਸਰਿਆਂ ਦੇ ਆਸਰੇ, ਗੁਰੂ ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ। ਆਪ ਜੀ ਵੱਲੋਂ ਬਖਸ਼ੀ ਹੋਈ ਸੁਆਸਾਂ ਰੂਪੀ ਪੂੰਜੀ ਭੋਗਦੇ ਹੋਏ ਆਪ ਜੀ ਦੇ ਹੁਕਮ ਅਨੁਸਾਰ ਘੱਲੇ ਆਵੈ ਨਾਨਕਾ ਸੱਦੇ ਉਠੀ ਜਾਹੇ ਦੇ ਮਹਾਂਵਾਕ ਅਨੁਸਾਰ ਬੀਬਾ ਜਸਪ੍ਰੀਤ ਕੌਰ ਜੀ ਲੋਕ ਤੋਂ ਪਰਲੋਕ ਸਿਧਾਰ ਗਏ ਸਨ। ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਕੀਰਤਨ ਸੋਹਲੇ ਦੇ ਪਾਠ ਕੀਤੇ ਗਏ। ਅੱਖਰ ਵੱਧ ਘੱਟ ਭੁੱਲ ਚੁੱਕ ਮਾਫ ਕਰਨਾ, ਅੱਗੇ ਤੋਂ ਸ਼ੁੱਧ ਗੁਰਬਾਣੀ ਪੜ੍ਹਨ ਦਾ ਬਲ ਬਖਸ਼ਣਾ। ਸਰਬੱਤ ਸੰਗਤ ਕੀ ਅਰਦਾਸ, ਆਪ ਜੀ ਦੇ ਚਰਨ ਕਮਲਾਂ ਪਾਸ। ਜੀਵਤ ਹੋਏ ਸੰਸਾਰ ਤੇ ਵਿਚਰਦਿਆਂ ਜਾਣੇ ਅਣਜਾਣੇ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ। ਲੇਖੈ ਕਤਹਿ ਨਾ ਛੂਟੀਐ, ਖਿਨ ਖਿਨ ਭੂਲਣਹਾਰ, ਬਖਸ਼ਣਹਾਰਾ ਬਖਸ਼ ਲੈ, ਨਾਨਕ ਪਾਰ ਉਤਾਰ। ਹਰ ਤਰ੍ਹਾਂ ਕਰਕੇ ਮਿਹਰਾਂ ਕਰਨੀਆਂ, ਸੰਗਤ ਦੀ ਅਰਦਾਸ ਬੇਨਤੀ ਪ੍ਰਵਾਨ ਕਰਨੀ। ਬੀਬਾ ਜਸਪ੍ਰੀਤ ਕੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਪਿੱਛੇ ਪਰਿਵਾਰ ਨੂੰ, ਸਕੇ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਜੋ ਜੀ ਆਵੇ ਸੋ ਰਾਜੀ ਹੀ ਜਾਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਹੈ ਵੀਰੇ? ਠੀਕ ਹੈ।
ਚੱਲ ਬਾਪੂ, ਕੋਈ ਵੀ ਅੱਗ ਬਸ।